ਸਾਡੇ ਨਾਲ ਨੇ ਜਮਹੂਰੀ ਕਿਸਾਨ ਸਭਾ ਦੇ ਲੀਡਰ ਪ੍ਰਗਟ ਸਿੰਘ ਜਾਮਾ ਰਾਏ ਜੀ, ਜਿਨ੍ਹਾਂ ਨਾਲ ਗੱਲ ਕਰਾਂਗੇ ਅੱਜ ਜੋ ਸੁਪਰੀਮ ਕੋਰਟ ਦੇ ਵਿੱਚ ਹੀਅਰਿੰਗ ਸੀਗੀ ਕਿਸਾਨ ਅੰਦੋਲਨ ਨੂੰ ਲੈ ਕੇ, ਉਸ ਦੀ ਕੀ ਕੀ ਡਿਵੈਲਪਮੈਂਟਸ ਨੇ ਤੇ ਜਥੇਬੰਦੀਆਂ ਇਸ ਸਾਰੇ ਉਸ ਨੂੰ ਕਿੱਦਾਂ ਦੇਖ ਰਹੀਆਂ ਨੇ। ਪ੍ਰਗਟ ਜੀ, ਸੁਪਰੀਮ ਕੋਰਟ ਨੇ ਕਾਫੀ ਤਲਖ ਟਿੱਪਣੀਆਂ ਅੱਜ ਜਿਹੜਾ ਹੈ ਸਰਕਾਰ ਤੇ ਕੀਤੀਆਂ ਨੇ, ਕੀ ਕੀ ਆਬਜ਼ਰਵੇਸ਼ਨਸ ਹੈਗੀਆਂ ਜਥੇਬੰਦੀਆਂ ਦੀਆਂ?
ਵੇਖੋ, ਪਹਿਲੀ ਗੱਲ ਤੇ ਆ ਵੀ ਸਾਡੀ ਜਿਹੜੀ ਜਥੇਬੰਦੀਆਂ ਆ, ਜਥੇਬੰਦੀਆਂ ਦੇ ਵਿੱਚ ਅਸੀਂ ਕੋਈ ਵੀ ਅੱਜ ਜਿਹੜੀ ਸੁਣਵਾਈ ਆ ਸੁਪਰੀਮ ਕੋਰਟ ਦੀ, ਉਹ ਅਜੇ ਜਾਰੀ ਆ। ਮਤਲਬ ਅੱਜ ਉਹਨਾਂ ਨੇ ਸਮਾਪਤ ਕਰਤੀ ਆ, ਅੱਗੇ ਫੇਰ ਕਰਨੀ ਆ। ਜਦੋਂ ਤੱਕ ਕੋਈ ਫੈਸਲਾ ਨਹੀਂ ਆਉਂਦਾ, ਉਸ ਵੇਲੇ ਤੱਕ ਤੁਹਾਨੂੰ ਪਹਿਲਾਂ ਵੀ ਜਾਣਕਾਰੀ ਆ ਵੀ ਸਾਡੀਆਂ ਜਥੇਬੰਦੀਆਂ ਮੀਟਿੰਗ ਕਰਦੀਆਂ, ਫਿਰ ਉਸ ਤੋਂ ਬਾਅਦ ਚ ਸਾਡਾ ਕਾਨੂੰਨੀ ਮਾਹਰ ਆ ਜਿਹੜੇ, ਉਹਨਾਂ ਨਾਲ ਹੀ ਸਲਾਹ ਕਰਕੇ ਇਹਦੇ ਤੇ ਕੋਈ ਟਿੱਪਣੀ ਕਰ ਸਕਦੇ ਆ। ਅਜੇ ਜਿਹੜੀ ਸੁਣਵਾਈ ਹੋਈ ਆ, ਉਹਦੇ ਦਰਮਿਆਨ ਜੋ ਕੁਝ ਸਾਹਮਣੇ ਆਇਆ, ਉਹਦੇ ਵਿੱਚ ਆ ਵੀ ਸਾਡਾ ਜਿਹੜਾ ਕਿਸਾਨੀ ਵਾਲਾ ਜਿਹੜਾ ਮੁੱਦਾ ਆ, ਉਹ ਬਿਲਕੁਲ ਸਾਹਮਣੇ ਆ ਵੀ ਉਹਦੇ ਤੇ ਸਰਕਾਰ ਦਾ ਜਿਹੜਾ ਰੁਖ ਆ, ਉਹਦੇ ਪ੍ਰਤੀ ਵੀ ਜਿਹੜਾ ਅਦਾਲਤ ਦਾ ਵਾ ਉਹ ਕੀ ਆ, ਇਹ ਸਾਰਾ ਕੁਝ ਅਸੀਂ ਸਮਝਣਾ ਆ। ਸਮਝਣ ਤੋਂ ਬਾਅਦ ਚ ਅਸੀਂ ਇਹ ਤੇ ਟਿੱਪਣੀ ਕਰ ਸਕਦੇ ਹਾਂ ਕੋਈ।
ਪਰ ਜਿਹੜੀਆਂ ਰਿਪੋਰਟਸ ਆ ਰਹੀਆਂ, ਕੋਰਟ ਨੇ ਸਰਕਾਰ ਨੂੰ ਝਾੜ ਲਾਈ ਹੈ ਕਿ ਕੰਸਲਟੇਸ਼ਨ ਨਹੀਂ ਕੀਤੀ ਕਾਨੂੰਨ ਬਣਾਉਣ ਤੋਂ ਪਹਿਲੇ।
ਨਹੀਂ, ਵੇਖੋ, ਇਹ ਤੁਹਾਨੂੰ ਵੀ ਜਾਣਕਾਰੀ ਆ, ਸਾਰੇ ਜਿਹੜੀਆਂ ਗੱਲਾਂ ਉੱਭਰ ਕੇ ਸਾਹਮਣੇ ਆਈਆਂ ਉਹ ਹੈਗੀਆਂ, ਪਰ ਜਥੇਬੰਦਕ ਤੌਰ ਤੇ ਸਾਂਝਾ ਫੈਸਲਾ ਜੋ ਹੁੰਦਾ ਵੀ ਅਸੀਂ ਇਹਦੇ ਤੇ ਕੀ ਕਰਨਾ, ਕੀ ਨਹੀਂ ਕਰਨਾ, ਸਾਡਾ ਜਿਹੜਾ ਕਾਨੂੰਨਨ ਪੱਖ ਕੀ ਆ, ਉਹ ਅਸੀਂ ਅਜੇ ਕੁਝ ਨਹੀਂ ਕਹਿ ਸਕਦੇ ਇਹਦੇ ਤੇ। ਇਹ ਅਸੀਂ ਉਹਦੇ ਤੋਂ ਬਾਅਦ ਚ ਹੀ ਕਵਾਂਗੇ ਜੀ।
ਸਸਪੈਂਡ ਕਰਨੇ ਦੀ ਵੀ ਗੱਲ ਕਰ ਰਹੀ ਹੈ ਕੋਰਟ ਨੇ, ਇੱਕ ਤਰੀਕੇ ਨਾਲ ਕਿਹਾ, ਹਾਲਾਂਕਿ ਆਰਡਰ ਹਜੇ ਤੱਕ ਨਹੀਂ ਆਇਆ ਹੈ, ਬਟ ਜਿਹੜੀਆਂ ਰਿਪੋਰਟਸ ਆ ਰਹੀਆਂ ਕਿ ਕੋਰਟ ਨੇ ਕਿਹਾ ਕਿ ਤੁਸੀਂ ਸਰਕਾਰ ਸਸਪੈਂਡ ਕਰਦੀ ਹੈ ਇਹਨਾਂ ਕਾਨੂੰਨਾਂ ਨੂੰ ਜਾਂ ਅਸੀਂ ਕਰ ਦਈਏ।
ਇਹ ਅਜੇ ਸਾਰੀਆਂ ਗੱਲਾਂ ਵਿਚਾਰ ਅਧੀਨ ਆ। ਉਹਨਾਂ ਨੇ, ਅਦਾਲਤ ਨੇ ਸਰਕਾਰ ਨੂੰ ਕੀ ਕਿਹਾ ਆ, ਸਾਡੇ ਵਕੀਲਾਂ ਨੂੰ ਕੀ ਕਿਹਾ ਆ, ਜਾਂ ਜਿਹੜੇ ਉੱਥੇ ਵਕੀਲ ਕੋਈ ਹੋਰ ਕੰਮ ਕਰਦੇ ਆ, ਉਹਨਾਂ ਨੇ ਜਿਹਨੇ ਇਹ ਰਿਟ ਦਾਇਰ ਕੀਤੀ ਉਹਨੂੰ ਕੀ ਕਿਹਾ, ਇਹ ਸਾਰੀਆਂ ਗੱਲਾਂ ਵਿਚਾਰਨ ਵਾਲੀਆਂ। ਇਹਦੇ ਤੋਂ ਬਾਅਦ ਦੇ ਵਿੱਚ ਸਾਡਾ ਜਿਹੜਾ ਫੈਸਲਾ ਹੋਊਗਾ ਜਾਂ ਕੀ ਕਰਨਾ ਕੀ ਨਹੀਂ ਕਰਨਾ, ਉਹ ਅਸੀਂ ਇਹਦੇ ਵਿਚਾਰ ਤੋਂ ਬਾਅਦ ਚ ਹੋ ਸਕਦੀ ਹੈ। ਇਸ ਲਈ ਅਸੀਂ ਇਹਦੇ ਤੇ ਕੋਈ ਅਜੇ ਕਈ ਗੱਲਾਂ ਆਉਂਦੀਆਂ ਅਦਾਲਤ ਦੇ ਵਿੱਚ ਵੀ ਇੱਕ ਵਕੀਲ ਆਪਣੀ ਦਲੀਲ ਦੇ ਰਿਹਾ, ਅਦਾਲਤ ਆਪਣੀ ਦਿੱਤੀ ਆ। ਅਦਾਲਤ ਜਦੋਂ ਤੱਕ ਫੈਸਲਾ ਨਹੀਂ ਦਿੰਦੀ, ਉਦੋਂ ਤੱਕ ਉਹਨੂੰ ਅਸੀਂ ਫਾਈਨਲ ਨਹੀਂ ਸਮਝ ਸਕਦੇ।
ਇੱਕ 26 ਤਰੀਕ ਦੇ ਟਰੈਕਟਰ ਮਾਰਚ ਦੀ ਗੱਲ ਵੀ ਆਈ ਸੀਗੀ, ਉੱਥੇ ਦੁਸ਼ਯੰਤ ਦਵੇ ਹੋਰਾਂ ਵੱਲੋਂ ਜਿਹੜਾ ਹੈ ਕੁਝ ਰੱਖਿਆ ਗਿਆ ਪੱਖ ਜਥੇਬੰਦੀਆਂ ਵੱਲੋਂ।
ਮੈਂ ਸਮਝਦਾ ਵੀ ਜਿੰਨੇ ਵੀ ਅਦਾਲਤ ਦੇ ਵਿੱਚ ਗੱਲਾਂ ਹੋਈਆਂ, ਉਹਨਾਂ ਦਾ ਫਾਈਨਲ ਕੀ ਆ, ਉਹਦੇ ਤੋਂ ਬਿਨਾਂ ਆਪਾਂ ਕੁਝ ਵੀ ਕਵਾਂਗੇ ਉਹ ਗਲਤ ਹੋਊਗਾ।
ਜੀ, ਜਥੇਬੰਦੀਆਂ ਸਾਫ਼ ਤੌਰ ਤੇ ਕਹਿ ਰਹੇ ਨੇ ਕਿ ਕੱਲ ਜਿਹੜੀ ਹੀਅਰਿੰਗ ਸੁਪਰੀਮ ਕੋਰਟ ਦੇ ਵਿੱਚ ਹੈ ਉਸ ਤੇ ਉਹ ਨਿਗਾਹ ਰੱਖਣਗੇ, ਫਾਈਨਲ ਡਿਸੀਜਨ ਕੋਰਟ ਦਾ ਕੀ ਆਂਦਾ ਹੈ ਉਸ ਤੇ ਉਹ ਸਾਰਾ ਜਿਹੜਾ ਆਪਣਾ ਅਗਲਾ ਰੁਖ ਜਿਹੜਾ ਹੈ ਉਹ ਡਿਸਾਈਡ ਕਰਨਗੇ। ਫਿਲਹਾਲ ਜਿਹੜਾ ਹੈ ਨਜ਼ਰਾਂ ਕੱਲ ਦੀ ਜਿਹੜੀ ਸੁਪਰੀਮ ਕੋਰਟ ਦੀ ਹੀਅਰਿੰਗ ਇੱਕ ਵਾਰ ਦੁਬਾਰਾ ਇਸ ਮਾਮਲੇ ਵਿੱਚ ਹੋਣ, ਉਸ ਤੇ ਜਿਹੜਾ ਹੈ ਨਜ਼ਰਾਂ ਸਾਰੀਆਂ ਦੀਆਂ ਟਿਕੀਆਂ ਰਹਿਣਗੀਆਂ। ਜਥੇਬੰਦੀਆਂ ਨੇ 26 ਦਾ ਜਿਹੜਾ ਹੈ ਟਰੈਕਟਰ ਮਾਰਚ ਅਨਾਉਂਸ ਕੀਤਾ ਹੈ, ਟਰੈਕਟਰ ਪਰੇਡ ਅਨਾਉਂਸ ਕੀਤੀ ਹੈ। ਦੇਖਣਾ ਹੈ ਕਿ ਕੱਲ ਨੂੰ ਸੁਪਰੀਮ ਕੋਰਟ ਵੱਲੋਂ ਕੀ ਡਿਸੀਜਨ ਇਸ ਸਾਰੇ ਮਾਮਲੇ 'ਚ ਆਂਦਾ ਹੈ ਤੇ ਜਥੇਬੰਦੀਆਂ ਕੀ ਰੁਖ ਇਸ ਦੇ ਵਿੱਚ ਅਖਤਿਆਰ ਕਰਦੀਆਂ ਨੇ।
ABP Sanjha, ਜੋਸ਼, ਜਜ਼ਬਾ, ਜਨੂੰਨ।